ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਇਹ ਸਾਰੇ ਸਿੱਖ ਸੰਗਤ ਦਿੱਲੀ ਦੀ ਇਕੱਤਰਤ ਹੋਈ ਹੈ ਪਟੇਲ ਨਗਰ 29 ਬਲਾਕ ਗੁਰਦੁਆਰੇ ਵਿਖੇ। ਮਸਲਾ ਜਿਹੜਾ ਇਸ਼ੂ ਹੈਗਾ, ਆਪ ਜੀ ਨੇ ਦੇਖਿਆ ਹੋਏਗਾ, 2 ਦਿਨ ਤੋਂ ਜਿਹੜਾ ਇਸ਼ੂ ਚੱਲ ਰਿਹਾ ਹੈ ਕਿ ਇਸ ਇਲਾਕੇ ਦੇ ਗੁਰਦੁਆਰੇ ਦੇ ਬੈਕ ਸਾਈਡ ਤੇ ਦਵਿੰਦਰ ਸਿੰਘ ਹੈਪੀ ਨਾਂ ਦਾ ਜਿਹੜਾ ਸ਼ਖਸ ਹੈ, ਉਹ ਰਹਿੰਦਾ ਹੈ। ਉਹਨੇ 3 ਦਿਨ ਪਹਿਲੇ ਗੁਰਦੁਆਰਾ ਸਿੰਘ ਸਭਾ ਇੰਦਰਲੋਕ ਵਿਖੇ ਪ੍ਰੋਫੈਸਰ ਦਰਸ਼ਨ ਲਾਲ, ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਛੇਕਿਆ ਹੋਇਆ ਹੈ।
ਆ ਸਾਰੀ ਸੰਗਤ ਨੂੰ ਬੇਨਤੀ ਜੀ।
ਸ਼੍ਰੀ ਅਕਾਲ ਤਖਤ ਸਾਹਿਬ ਤੋਂ ਛੇਕਿਆ ਹੋਇਆ ਹੈ, ਉਹਦੇ ਕੋਲੋਂ ਉਹਨਾਂ ਨੇ ਕੀਰਤਨ ਕਰਾਇਆ ਤੇ ਨਾਲ ਦਵਿੰਦਰ ਸਿੰਘ ਹਾਰਮੋਨੀਅਮ ਵਜਾ ਰਿਹਾ ਹੈ। ਤੇ ਉਸ ਤੋਂ ਬਾਅਦ ਜਿਹੜੀ ਅਰਦਾਸ ਹੋਈ ਹੈ, ਦਵਿੰਦਰ ਸਿੰਘ ਹੈਪੀ ਨੇ ਉਹ ਅਰਦਾਸ ਬਹੁਤ ਹੀ ਤੋੜ ਮਰੋੜ ਕੇ, ਜਿਹੜਾ ਪਹਿਲਾ ਪੈਰਾ ਹੈ, ਜਿਹਦੇ ਵਿੱਚ ਦਸਾਂ ਗੁਰੂਆਂ ਦੇ ਨਾਮ ਔਰ ਭਗਵਤ ਜਿਹੜੇ ਚੰਡੀ ਦੀ ਵਾਰ ਦਾ ਪਹਿਲਾ ਪੈਰਾ ਹੈ, ਅਰਦਾਸ ਦਾ ਜਿਹੜਾ ਪੰਥ ਪ੍ਰਮਾਣਿਤ ਅਰਦਾਸ ਹੈ, ਉਹਨੂੰ ਪੂਰਾ ਦਾ ਪੂਰਾ ਉਹਨੇ ਚੇਂਜ ਕੀਤਾ ਹੈ, ਅਰਦਾਸ ਹੀ ਬਦਲਤੀ ਹੈ। ਇਹ ਬਹੁਤ ਹੀ ਵੱਡਾ ਅਨਰਥ ਹੈ, ਪੰਥ ਲਈ ਬਹੁਤ ਵੱਡਾ ਅਨਰਥ ਹੈ, ਜਿਸ ਕਰਕੇ ਅਸੀਂ ਇਸ ਗੁਰਦੁਆਰਾ ਸਾਹਿਬ ਇਕੱਠੇ ਹੋਏ ਹਾਂ, ਕਿਉਂਕਿ ਸਾਨੂੰ ਪਤਾ ਲੱਗਿਆ ਸੀਗਾ ਕਿ ਇਸ ਗੁਰਦੁਆਰੇ ਦਾ ਵੀ ਜਿਹੜਾ ਮੈਂਬਰ ਹੈ, ਉਹ ਹੈਪੀ ਕਿਸੇ ਟਾਈਮ ਹੈਗਾ ਸੀ ਜਾਂ ਹੈਗਾ ਹੈ ਤੇ ਸੀਗਾ। ਤੇ ਇੱਥੇ ਉਹ ਹੈਪੀ ਜਿਹੜਾ ਹੈ ਢੋਲਕੀ ਦੀ ਸੇਵਾ ਵੀ ਲੈਂਦਾ, ਕੀਰਤਨ ਦੀ ਸੇਵਾ ਵੀ ਲੈਂਦਾ ਹੈ। ਤੇ ਸੁਣਨ 'ਚ ਇਹ ਆਇਆ ਕਿ ਇੱਥੇ ਚੌਪਈ ਸਾਹਿਬ ਦੇ ਲਈ ਵੀ ਇੱਕ ਦੋ ਵਾਰ ਸੰਗਤ ਨੂੰ ਮਨਾ ਕੀਤਾ ਗਿਆ ਹੈ, ਜਿਹਦੇ ਕਰਕੇ ਅਸੀਂ ਇਸ ਗੁਰਦੁਆਰਾ ਸਾਹਿਬ 'ਚ ਆਏ ਹਾਂ। ਸਾਡੇ ਵਿੱਚ ਸਾਡੇ ਪ੍ਰਧਾਨ ਸਾਹਿਬ ਗੁਰਦੁਆਰਾ ਸਾਹਿਬ ਦੇ ਵੀ ਮੌਜੂਦਾ ਨੇ, ਜਨਰਲ ਸਕੱਤਰ ਦਲਜੀਤ ਸਿੰਘ ਵੀਰ ਜੀ ਵੀ ਨੇ ਮੌਜੂਦਾ, ਇਸ ਇਲਾਕੇ ਦੇ ਜਿਹੜੇ ਸਾਡੇ ਸਤਿਕਾਰਯੋਗ ਮੈਂਬਰ ਸਰਦਾਰ ਪਰਮਜੀਤ ਸਿੰਘ ਰਾਣਾ ਜੀ ਵੀ ਹੈਗੇ ਨੇ, ਮੌਜੂਦ ਹੈਗੇ ਨੇ, ਤੇ ਹੋਰ ਸਾਡੇ ਜੁਝਾਰ ਵੀਰ ਜੀ, ਅਵਤਾਰ ਸਿੰਘ ਤਾਰੀ ਵੀਰ ਜੀ, ਸਾਰੇ ਮੇਰੇ ਵੀਰ, ਸਾਰੇ ਵੀਰ ਇਕੱਠੇ ਹੋਏ ਆ, ਜਿਹਦੇ ਵਿੱਚ ਆਖਿਰ ਵਿੱਚ ਅਸੀਂ ਦਲਜੀਤ ਸਿੰਘ ਹੋਰਾਂ ਕੋਲੋਂ ਲਿਖਤ ਵਿੱਚ ਇੱਕ ਨੋਟ ਲਿਖਵਾਇਆ ਹੈ ਤੇ ਜਿਹੜੀ ਅਗਲੀ ਕਾਰਵਾਈ ਹੈ ਉਹ ਤੁਹਾਨੂੰ ਅੱਜ ਦਲਜੀਤ ਸਿੰਘ ਜੀ, ਮੌਜੂਦਾ ਗੁਰਦੁਆਰਾ ਸਾਹਿਬ ਜਨਰਲ ਸਕੱਤਰ ਨੇ, ਉਹ ਪੜ੍ਹ ਕੇ ਸੁਣਾਉਣਗੇ। ਹਾਂਜੀ ਦਲਜੀਤ ਵੀਰ ਜੀ, ਸੁਣਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਨੂੰ
ਪੂਰੀ ਕਮੇਟੀ ਨੇ ਕਿਸੇ ਦਬਾਅ 'ਚ ਫੈਸਲਾ ਨਹੀਂ ਲਿਆ। ਇਹਨਾਂ ਨੇ ਆਪਣੇ ਆਪ ਫੈਸਲਾ ਕੀਤਾ ਕਿ ਅਸੀਂ ਜਿਹੜਾ ਹੈਗਾ ਹੈਪੀ ਨੂੰ ਇੱਥੋਂ ਕਿਸੇ ਕਿਸਮ ਦੀ ਸੇਵਾ ਨਹੀਂ ਰੱਖਾਂਗੇ, ਔਰ ਜਿਨ੍ਹਾਂ ਨੇ ਹੋਰ ਵੀ ਕਿਸੇ ਗੁਰਦੁਆਰਿਆਂ ਨੇ ਜਿਨ੍ਹਾਂ ਨੇ ਹੈਪੀ ਨੂੰ ਇਹ ਜਗ੍ਹਾ ਦਿੱਤੀ ਆ, ਉਹਨਾਂ ਤੇ ਵੀ ਕਾਰਵਾਈ ਦੀ ਅਸੀਂ ਮੰਗ ਕਰਦੇ ਹਾਂ ਅਕਾਲ ਤਖਤ ਸਾਹਿਬ ਤੋਂ। ਔਰ ਹੁਣ ਜਿਹੜਾ ਕਮੇਟੀ ਨੇ ਫੈਸਲਾ ਕੀਤਾ,
ਕਮੇਟੀ ਦੀ ਗੱਲ ਕਰੋ, ਜਿਹੜੇ ਧੁੰਦੇ ਦੀ ਕਥਾ ਕਰਾਉਂਦੇ ਨੇ, ਹੋਰ ਕਮੇਟੀ ਹੁੰਦੀ ਵੀ।
ਕਿਸੇ ਵੀ ਕਿਸਮ ਨਾਲ ਜਿਹੜੀ ਵੀ ਗੱਲ ਭਾਈ ਸਾਹਿਬ ਨੇ ਕਹੀ ਆ, ਉਸ ਤੇ ਸਾਨੂੰ ਪਹਿਰਾ ਦੇਣ ਦੀ ਲੋੜ ਹੈ। ਇਹ ਲੰਬੇ ਸਮੇਂ ਤੋਂ ਚੱਲ ਰਿਹਾ ਸੀ, ਪਰ ਹੁਣ ਇਹ ਖੁੱਲ੍ਹ ਕੇ ਸਾਹਮਣੇ ਆ ਗਿਆ। ਅੱਜ ਇਹ ਠੱਲ ਨਹੀਂ ਪਾਈ ਔਰ ਅਸੀਂ ਸਾਰੇ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹਾਂ। ਔਰ ਮੈਂ ਹੁਣ ਬੇਨਤੀ ਕਰਦਾ ਕਿ ਇੱਥੇ ਕਮੇਟੀ ਦੇ ਜਨਰਲ ਸਕੱਤਰ ਸਾਹਿਬ ਨੂੰ ਕਿ ਉਹ ਜਿਹੜਾ ਉਹਨਾਂ ਨੇ ਫੈਸਲਾ ਲਿਆ, ਉਹ ਸੰਗਤ ਨੂੰ ਉਹਦੇ ਬਾਰੇ ਜਾਣਕਾਰੀ ਦੇਣ।
ਸੰਗਤ ਨੂੰ ਆਗਾਹ ਕੀਤਾ ਜਾਂਦਾ ਹੈ, ਗੁਰੂ ਫਤਿਹ ਪ੍ਰਵਾਨ ਕਰਨੀ ਸਾਧ ਸੰਗਤ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ ਅਤੇ ਸਮੁੱਚੇ ਗੁਰੂ ਪੰਥ ਨੂੰ ਗੁਰਦੁਆਰਾ ਕਮੇਟੀ ਇਸ ਗੱਲ ਵੱਲੋਂ ਪੂਰਾ ਭਰੋਸਾ ਦਿੰਦੀ ਹੈ ਕਿ ਅਸੀਂ ਸ੍ਰੀ ਅਕਾਲ 22/2/25 ਨੂੰ ਗੁਰਦੁਆਰਾ ਇੰਦਰਲੋਕ ਵਿਖੇ ਹੋਈ ਮੰਦਭਾਗੀ ਘਟਨਾ, ਜਿਸ ਵਿੱਚ ਦਵਿੰਦਰ ਸਿੰਘ ਹੈਪੀ ਨੇ ਅਰਦਾਸ ਦਾ ਰੂਪ ਵਿਗਾੜਿਆ ਹੈ, ਸਾਡੀ ਸਮੂਹ ਕਮੇਟੀ ਇਸ ਦਾ ਪੁਰਜ਼ੋਰ ਨਿੰਦਾ ਕਰਦੀ ਹੈ ਅਤੇ ਦਵਿੰਦਰ ਸਿੰਘ ਵੱਲੋਂ ਗੁਰਦੁਆਰਾ ਸਾਹਿਬ ਵਿੱਚ ਹਰ ਤਰ੍ਹਾਂ ਦੀ ਸੇਵਾ ਤੇ ਰੋਕ ਲਗਾਈ ਜਾਂਦੀ ਹੈ, ਕਿਉਂਕਿ ਇਸ ਦੀ ਸ਼ਿਕਾਇਤ ਪੰਜਾਂ ਤਖਤਾਂ ਤੇ ਵਿਚਾਰ ਅਧੀਨ ਹੈ। ਤਖਤ ਸਾਹਿਬ ਦੇ ਫੈਸਲੇ ਤੋਂ ਬਾਅਦ ਅਗਲੀ ਕਾਰਵਾਈ ਕੀਤੀ ਜਾਵੇਗੀ। ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਦੋਂ ਤੱਕ ਸ੍ਰੀ ਅਕਾਲ ਤਖਤ ਸਾਹਿਬ ਤੋਂ ਫੈਸਲਾ ਨਹੀਂ ਆਉਂਦਾ, ਤਦ ਤੱਕ ਦਵਿੰਦਰ ਸਿੰਘ ਹੈਪੀ ਨੂੰ ਮੂੰਹ ਨਾ ਲਾਇਆ ਜਾਏ। ਤੇ
ਬੋਲੇ ਸੋ ਨਿਹਾਲ।
ਸਾਡੇ ਇਲਾਕੇ ਦੇ ਜਿਹੜੇ ਇਸ ਪਟੇਲ ਨਗਰ ਇਲਾਕੇ ਦੇ ਬਹੁਤ ਹੀ ਪੁਰਾਣੇ ਸਾਡੇ ਸਮਝ ਲਓ ਪੰਥ ਦੇ ਸੇਵਾਦਾਰ, ਜਿਨ੍ਹਾਂ ਨੇ ਆਪਣੇ ਜ਼ਿੰਦਗੀ ਦੇ ਜਵਾਨੀ ਦੇ 10 ਸਾਲ ਪੰਥ ਲਈ ਜੇਲ੍ਹ ਵਿੱਚ ਵੀ ਕੱਟੇ ਨੇ, ਸਾਡੇ ਸਰਦਾਰ ਅਵਤਾਰ ਸਿੰਘ ਤਾਰੀ ਜੀ ਪੰਥ ਲਈ ਇੱਕ ਸੁਨੇਹਾ ਦੇਣਗੇ। ਹਾਂਜੀ ਵੀਰ ਜੀ।
ਸੁਨੇਹਾ ਵੀਰ ਜੀ, ਦੇਖੋ, ਅਸੀਂ ਤੇ ਨਹੀਂ ਹੈਗੇ ਆ, ਪਰ ਜੋ ਇਹ ਘਟਨਾਵਾਂ ਵਾਪਰ ਰਹੀਆਂ ਨੇ, ਸਾਰੇ ਵੀਰਾਂ ਨੂੰ, ਸਾਰੇ ਪੰਥ ਨੂੰ, ਚਾਹੇ ਉਹ ਕਿਸੇ ਵੀ ਵਿਚਾਰਧਾਰਾ ਨਾਲ ਚੱਲ ਰਹੇ ਨੇ, ਬੇਨਤੀ ਉਹਨਾਂ ਦੇ ਚਰਨਾਂ 'ਚ ਸਿਰਫ ਇਹੀ ਕਰਨਾ ਚਾਹੁੰਦਾ ਕਿ ਇਹ ਭਰਾ ਮਾਰੂ ਜੰਗ ਨਾ ਛੇੜਨ।
ਇੱਕ ਮਿੰਟ ਵੀਰ ਜੀ।
ਇਹਦੇ ਨਾਲ ਪੰਥ ਦਾ ਨੁਕਸਾਨ ਹੋ ਰਿਹਾ। ਅਸੀਂ ਤਾਂ ਅੱਗੇ ਹੀ ਵੀਰ ਥੋੜੇ ਆ, ਤੇ ਜੇ ਥੋੜਿਆਂ ਨੂੰ ਹੋਰ ਤੁਸੀਂ ਇੰਜ ਪਾੜ ਦਿਓਗੇ, ਆਪਣੇ ਆਪਣੇ ਵਿਚਾਰਧਾਰਾ ਨੂੰ ਸਟੇਜ ਤੇ ਲਿਆ ਕੇ, ਸੋਸ਼ਲ ਮੀਡੀਆ ਤੇ ਲਿਆ ਕੇ, ਤਾਂ ਪੰਥ ਦਾ ਬਹੁਤ ਭਾਰੀ ਨੁਕਸਾਨ ਹੋਏਗਾ। ਦੁਸ਼ਮਣ ਜਿਹੜਾ ਸਾਡਾ, ਉਹ ਪਹਿਲੇ ਹੀ ਇਹ ਕੰਮ ਕਰ ਰਿਹਾ, ਕਦੀ ਕਿਸੇ ਤਰੀਕੇ ਨਾਲ ਕਿਸੇ ਤਰੀਕੇ ਨਾਲ ਸਾਨੂੰ ਵੰਡੀਆਂ ਪਾਈਆਂ ਜਾ ਰਹੀਆਂ ਨੇ। ਇਹਨਾਂ ਤੋਂ ਜਰਾ ਗੁਰੇਜ਼ ਕਰੋ। ਸਾਰੇ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਹੈ ਕਿ ਇਕੱਤਰ ਹੋਵੋ, ਇੱਕ ਨਿਸ਼ਾਨ ਥੱਲੇ ਹੋਵੋ। ਜਿਹੜੀਆਂ ਤੁਹਾਡੀਆਂ ਦੁਵਿਧਾਵਾਂ ਨੇ, ਉਹ ਬਹਿ ਕੇ ਵੀ ਤੁਸੀਂ ਹੱਲ ਕਰ ਸਕਦੇ ਹੋ, ਪਰ ਇਹੋ ਜਿਹੇ ਮੌਕੇ, ਇਹੋ ਜਿਹੀਆਂ ਆਪ ਹੁਦਰੀਆਂ ਹਰਕਤਾਂ ਜਿਹੜੀਆਂ ਨਾ, ਅਗਰ ਰੱਬ ਦਾ ਵਾਸਤਾ ਹੈ, ਮਹਾਰਾਜ ਦੀ ਕੁਛ ਭੈ ਭਾਵਨੀ ਮੰਨੋ ਤੇ ਇਹਨਾਂ ਨੂੰ ਬੰਦ ਕਰ ਲਓ। ਇਹ ਕਦੀ ਕਿਸੇ ਨੂੰ ਦਸਮ ਦਾ ਸਿੱਖ ਕਹਿ ਦੇਣਾ, ਕਿਸੇ ਨੂੰ ਗੁਰੂ ਗ੍ਰੰਥ ਸਾਹਿਬ ਦਾ ਆਪਣੇ ਆਪ ਨੂੰ ਸਿੱਖ ਕਹਿ ਦੇਣਾ, ਇਹ ਕਟਾਕਸ਼ ਕਰਨੇ ਬੰਦ ਕਰ ਦਿਓ। ਬਹੁਤ ਥੋੜੇ ਜਿਹੇ ਆਪਾਂ ਸੀਮਿਤ ਬੰਦੇ ਰਹਿ ਗਏ ਆ ਤੇ ਪੰਥ ਦੀ ਚੜ੍ਹਦੀ ਕਲਾ ਵਾਲੀ ਗੱਲ ਕਰੀਏ ਤੇ ਪੰਥ ਦੀਆਂ ਦੁਬਿਧਾ ਚੋਂ ਬਾਹਰ ਨਿਕਲੀਏ ਤੇ ਜਿਹੜੀ ਬਾਣੀ ਦਾ ਜਿਹੜਾ ਨਾ ਓਟ ਆਸਰਾ ਲੈ ਕੇ ਆਪਾਂ ਆਪਣੇ ਫੈਸਲੇ ਆਪ ਕਰ ਲਈਏ। ਵਾਹਿਗੁਰੂ ਜੀ ਕਾ ਖਾਲਸਾ।
ਸਾਡੇ ਵਿੱਚ ਪਰਮਜੀਤ ਸਿੰਘ ਰਾਣਾ ਵੀਰ ਜੀ ਹੈਗੇ ਨੇ। ਰਾਣਾ ਵੀਰ ਜੀ, ਜਿੱਦਾਂ ਕਿ ਕਿੰਨੇ ਦਿਨਾਂ ਤੋਂ ਮੈਂ ਵੀ ਡੇਲੀ, ਤੁਸੀਂ ਦੇਖਿਆ ਹੋਵੇਗਾ ਕਿ ਜਿੱਥੇ ਸਰਬਜੀਤ ਸਿੰਘ ਧੁੰਦੇ ਦੀ ਕਥਾ ਹੁੰਦੀ ਹੈ, ਅਸੀਂ ਸਾਰੇ ਸਿੰਘ ਉੱਥੇ ਪਹੁੰਚ ਜਾਂਦੇ ਹਾਂ। ਤੇ ਲੇਕਿਨ ਅਸੀਂ ਇੱਕੋ ਗੱਲ ਬਾਰ-ਬਾਰ ਸਾਡਾ ਮਤਲਬ ਕਿ ਅਸੀਂ ਮਤਲਬ ਕਿ ਆਪਣੇ ਆਪ ਨੂੰ ਜਿਵੇਂ ਅਸੀਂ ਆਪਣੇ ਆਪ ਨੂੰ ਕੁੱਕਰ, ਅਸੀਂ ਤੇ ਕੁੱਕਰ ਹੀ ਹਾਂ, ਅਸੀਂ ਭੌਂਕ ਭੌਂਕ ਕੇ ਥੱਕ ਗਏ ਸੀਗੇ ਕਿ ਸੰਗਤ ਜੀ ਸੁਚੇਤ ਹੋ ਜਾਓ, ਇਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਆੜ ਦੇ ਕਥਾ ਕਰ ਰਿਹਾ ਹੈ। ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਨੈਕਸਟ ਪਲਾਨ ਹੈਗਾ ਹੈ ਅਰਦਾਸ ਨੂੰ ਬਦਲਣਾ, ਔਰ ਉਹੀ 2 ਦਿਨ ਪਹਿਲੇ ਸੇਮ ਹੋਇਆ। ਆਪ ਜੀ ਇਸ ਬਾਰੇ ਕੀ ਕਹੋਗੇ ਕਿ ਜਿਵੇਂ ਸਰਬਜੀਤ ਸਿੰਘ ਧੁੰਦੇ ਦੀ ਕਥਾ ਹਰ ਸਿੰਘ ਸਭਾ ਵਿੱਚ ਸ਼ੁਰੂ ਹੋ ਗਈ ਹੈ, ਇਸ ਬਾਰੇ ਆਪ ਜੀ ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ ਵੀਰ ਜੀ।
ਮੇਰੀ ਆਪ ਸਭ ਨੂੰ ਬੇਨਤੀ ਹੈ, ਖਾਸ ਕਰਕੇ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਨੂੰ, ਸ਼੍ਰੋਮਣੀ ਗੁਰਦੁਆਰਾ ਕਮੇਟੀ ਨੂੰ, ਕਿ ਜਿਹੜੇ ਜਿਹੜੇ ਅਸੀਂ ਕਥਾਵਾਚਕਾਂ ਨੂੰ ਉੱਤੇ ਬੈਨ ਲਾਇਆ ਹੋਇਆ ਸੀ ਜਾਂ ਜਿਨ੍ਹਾਂ ਨੇ ਹਮੇਸ਼ਾ ਗੁਰਮਤਿ ਤੋਂ ਉਲਟ ਗੱਲ ਕੀਤੀ, ਚਾਹੇ ਉਹ ਸ਼ਾਇਦ ਪੰਥ 'ਚ ਹੈਗੇ ਨੇ, ਪੰਥ ਤੋਂ ਛੇਕੇ ਵੀ ਨਹੀਂ ਗਏ, ਪਰ ਉਹ ਜਦ ਵੀ ਸਟੇਜ ਤੇ ਬਹਿੰਦੇ ਗੁਰਮਤਿ ਤੋਂ ਉਲਟ ਗੱਲ ਕਰਦੇ ਆ। ਉਹਨਾਂ ਬਾਰੇ ਸਾਨੂੰ ਸੰਗਤ ਨੂੰ ਜਾਗਰੂਕ ਕਰਨ ਦੀ ਲੋੜ ਹੈ। ਖਾਸ ਕਰਕੇ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਨੂੰ ਮੈਂ ਇੱਕ ਸਲਾਹ ਵੀ ਦੇਵਾਂਗਾ ਕਿ ਜ਼ਰੂਰ ਇਹੋ ਜਿਹੀ ਇੱਕ ਫੋਰਸ ਬਣਾਉਣ, ਇੱਕ ਇਹੋ ਜਿਹੀ ਕਮੇਟੀ ਬਣਾਉਣ ਜਿਹੜੀ ਕਿ ਵਿਰਸਾ ਸੰਭਾਲ ਹੋਵੇ, ਜਿਹੜੀ ਕਿ ਗੁਰਮਤਿ ਸੰਭਾਲ ਕਮੇਟੀ ਹੋਵੇ। ਉਹਦਾ ਕੋਈ ਵੀ ਨਾਂ ਉਹ ਦੇ ਸਕਦੇ ਆ। ਉਹਦੇ 'ਚ ਪੰਜ, ਕਿਉਂਕਿ ਮੇਰੇ ਟਾਈਮ ਤੁਹਾਨੂੰ ਯਾਦ ਹੋਣਾ, ਤੁਸੀਂ ਗੁਰਪ੍ਰੀਤ ਵੀਰ ਜੀ ਅਤੇ ਹੋਰ ਕਈ ਵੀਰ ਇੱਥੇ ਸੇਵਾ ਸੰਭਾਲਦੇ ਸਨ। ਕਿਸੇ ਦੇ ਘਰ ਘਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਔਰ ਸ਼ਰਾਬ ਦੀ ਵਰਤੋਂ ਹੁੰਦੀ ਸੀ, ਉੱਥੋਂ ਤੁਸੀਂ ਜਾ ਕੇ
ਬਿਲਕੁਲ, ਅਸੀਂ ਆਪ ਸਰੂਪ ਦੀ ਸੇਵਾ ਲਈ ਹੈ।
ਹੁਣ ਕਮੇਟੀ ਨੂੰ ਬਾਹਾਂ ਦੀ ਲੋੜ ਹੈ ਤੇ ਕਮੇਟੀ ਨੂੰ ਇਹ ਫੈਸਲਾ ਲੈਣਾ ਚਾਹੀਦਾ, ਇੱਕ ਕਮੇਟੀ ਇਹੋ ਜਿਹੀ ਬਣੇ ਜਿਹੜੀ ਕਿ ਇਹੋ ਜਿਹੇ ਪ੍ਰਚਾਰ ਨੂੰ ਰੋਕਣ ਵਾਸਤੇ ਹਮੇਸ਼ਾ ਤਤਪਰ ਹੋਵੇ। ਸੋ ਮੇਰੀ ਇੱਕੋ ਬੇਨਤੀ ਹੈ ਕਿ ਕੋਈ ਕਿਸੇ ਵੀ ਸੰਪਰਦਾ ਦਾ ਹੋਵੇ, ਜੇ ਉਹ ਗੁਰਮਤਿ ਤੋਂ ਉੱਠ ਜਾਂਦਾ ਹੈ ਤੇ ਸੰਗਤ ਨੂੰ ਵੀ ਬੇਨਤੀ ਹੈ ਕਿ ਜ਼ਰੂਰ ਜਾਗਰੂਕ ਹੋਵੋ। ਅਗਰ ਇੱਕ ਵੀ ਖੜਾ ਹੋਏਗਾ ਤਾਂ ਉਹਦੇ ਨਾਲ 10 ਆਪਣੇ ਆਪ ਖੜੇ ਹੋਣਗੇ।
ਵੀਰ ਜੀ, ਇੱਕ ਛੋਟੀ ਜਿਹੀ ਬੇਨਤੀ ਹੈ ਕਿ ਜਿਵੇਂ ਅਸੀਂ ਗੁਰਦੁਆਰੇ ਜਿਸ ਤਰ੍ਹਾਂ ਤੁਸੀਂ ਧੁੰਦੇ ਦੀ ਕਥਾ ਹੁੰਦੀ ਹੈ ਨਾ, ਤੇ ਸਾਨੂੰ ਉਧਰ ਦਾ ਜਿਹੜਾ ਜਨਰਲ ਸਕੱਤਰ ਹੋਏਗਾ, ਜਿਹੜਾ ਉਹਦੇ ਵਿੱਚ ਮਿਲਿਆ ਹੁੰਦਾ ਹੈ, ਜਾਂ ਕੋਈ ਪ੍ਰਧਾਨ ਹੋਏਗਾ, ਉਹ ਬੜੇ ਅੱਛੇ ਤਰੀਕੇ ਨਾਲ ਨਾ ਪਤਲੀ ਗਲੀ ਚੋਂ ਨਾ ਗੱਲ ਕਰਕੇ ਨਿਕਲ ਜਾਂਦਾ ਹੈ ਕਿ ਉਹ ਕੀ ਗਲਤ ਕਰ ਰਹੇ ਨੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਥਾ ਕਰ ਰਹੇ ਨੇ। ਅੱਜ ਤੇ ਗੁਰੂ ਰਾਮਦਾਸ ਮਹਾਰਾਜ ਦਾ ਗੁਰਪੁਰਬ ਹੈਗਾ, ਅੱਜ ਸ਼ਹੀਦੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦਾ ਗੁਰਪੁਰਬ ਹੈਗਾ, ਤੇ ਅਸੀਂ ਉਸੀ ਸਬਜੈਕਟ ਤੇ ਹੀ ਅੱਜ ਕਥਾ ਕਰਾਣੀ ਹੈ। ਤੇ ਸਾਡੀ ਬੇਨਤੀ ਹੁੰਦੀ ਕਿ ਤੁਸੀਂ ਇੱਕ ਵਾਰੀ ਚੌਪਈ ਸਾਹਿਬ ਸਰਵਣ ਕਰਾ ਲਓ ਸੰਗਤ ਵਿੱਚ, ਸਾਡੇ ਜਿਹੜਾ ਮਨ ਦੀ ਸ਼ੰਕਾ ਦੂਰ ਹੋ ਜਾਏਗੀ ਕਿ ਇਹ ਬੰਦਾ ਜਿਹੜਾ ਹੈ, ਇਹਦਾ ਨੈਕਸਟ ਪਲਾਨ ਜਿਹੜਾ ਹੈਗਾ ਅਰਦਾਸ ਨੂੰ ਪਲਟਣਾ, ਦੋ ਬਾਣੀਆਂ ਦਾ ਅੰਮ੍ਰਿਤਸਰ ਚਾਰ ਕਰਨਾ, ਉਹ ਹਟ ਜਾਏਗਾ। ਆਪ ਜੀ ਬਾਰੇ ਕੀ ਕਹੋਗੇ?
ਦੇਖੋ, ਮੇਰੀ ਬੇਨਤੀ ਹੈ, ਤੁਹਾਡੇ ਕੋਲ ਕਾਨੂੰਨੀ ਤੌਰ ਤੇ ਵੀ ਇਖਤਿਆਰ ਹੈ 295 ਏ। ਜੇ ਉਹ ਕਥਾਵਾਚਕ ਤੁਹਾਨੂੰ ਲੱਗਦਾ ਕਿ ਉਹਨੇ ਇੱਥੇ ਆ ਕੇ ਪ੍ਰਚਾਰ ਗਲਤ ਕਰਨਾ ਔਰ ਕੂੜ ਕਰਨਾ, ਤੁਹਾਡੇ ਕੋਲ ਰਾਈਟ ਹੈ, ਤੁਸੀਂ ਉਹਦੀ ਕਥਾ ਰੁਕਵਾ ਸਕਦੇ ਹੋ, ਥਾਣੇ ਪਹਿਲੇ ਕੰਪਲੇਂਟ ਦੇ ਦਿਓ। ਉਹ ਔਨ the spot ਦੇਣ ਨਾਲੋਂ ਬੈਟਰ ਹੈ ਕਿ ਇੱਕ ਦਿਨ ਪਹਿਲੇ ਅਗਾਹ ਕਰ ਦਿਓ, ਤਾਂ ਕਿ ਕੋਈ ਵੀ ਇਲਾਕੇ ਦੇ ਵਿੱਚ ਇਹੋ ਜਿਹੀ ਅਣਹੋਣੀ ਨਾ ਹੋਵੇ ਜਿਸ ਨਾਲ ਕਿ ਸੰਗਤਾਂ ਦਾ ਆਪਸ ਵਿੱਚ ਇੱਕ ਦੂਜੇ ਨਾਲ ਸਿਰ ਵੱਜੇ। ਸੋ ਮੇਰੀ ਇੱਕੋ ਬੇਨਤੀ ਹੈ ਤੁਹਾਨੂੰ ਕਿ ਤੁਸੀਂ ਜਿਹੜਾ ਜਿਹੜਾ ਵਾਚਕ ਤੁਹਾਨੂੰ ਲੱਗਦਾ ਵੀ ਹਾਂ ਵੀ ਇਹ ਗਲਤ ਤਰੀਕੇ ਨਾਲ ਸੰਗਤ ਨੂੰ ਗੁੰਮਰਾਹ ਕਰਦਾ ਹੈ ਔਰ ਤੁਹਾਡੇ ਸੈਂਟੀਮੈਂਟਸ ਨੂੰ ਹਰਟ ਕਰਦਾ ਤੇ ਤੁਹਾਡੇ ਕੋਲ ਕਾਨੂੰਨੀ ਤੌਰ ਤੇ ਵੀ ਰਾਈਟ ਹੈ।
ਬਿਲਕੁਲ ਵੀਰ ਜੀ।
ਔਰ ਮੈਂ ਕਹਾਂਗਾ ਕਿ ਜ਼ਰੂਰ ਪੰਜ ਸਿੰਘ ਅਕਾਲ ਤਖਤ ਤੇ ਜਾਓ ਔਰ ਇਸ ਬਾਰੇ ਜ਼ਰੂਰ ਵਿਚਾਰ ਕਰੋ ਔਰ ਉਹਦੇ ਵਿੱਚ ਜੋ ਵੀ ਸਾਡਾ ਸਹਿਯੋਗ ਹੋਏਗਾ ਅਸੀਂ ਦੇਵਾਂਗੇ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ